ਸੰਗਰੂਰ ਲੋਕ ਸਭਾ ਚੋਣ ਦੀ ਤਿਆਰੀ ਲਈ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ ਵੱਲੋਂ ਅਤੇ ਕਾਂਗਰਸ ਵੱਲੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਲੋਂ ਸਰਗਰਮੀਆਂ ਵਿੱਢ ਰੱਖੀਆਂ ਨੇ। ਆਪ ਤੇ ਕਾਂਗਰਸ ਪਾਰਟੀ ਵੱਲੋਂ ਦੋਵਾਂ ਤੋਂ ਬਿਨਾਂ ਫਿਲਹਾਲ ਹੋਰ ਕੋਈ ਉਮੀਦਵਾਰ ਚੋਣ ਮੈਦਾਨ ਵਿੱਚ ਨਹੀਂ ਹੈ। ਬੇਸ਼ੱਕ ਚਰਚਾ ਇਹ ਹੈ ਕਿ ਕਾਂਗਰਸ ਵੱਲੋਂ ਪੈਨਲ 'ਚ ਨਾਮ ਸਾਬਕਾ ਮੁੱਖ ਮੰਤਰੀ ਬੀਬੀ ਰਾਜਿੰਦਰ ਕੌਰ ਭੱਠਲ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਹੀ ਭੇਜਿਆ, ਪਰ ਬੀਬੀ ਭੱਠਲ ਅਤੇ ਵਿਜੇਂਦਰ ਸਿੰਗਲਾ ਨੇ ਅਜੇ ਤੱਕ ਕੋਈ ਵੀ ਸਿਆਸੀ ਸਰਗਰਮੀਆਂ ਨਹੀਂ ਵਿੱਢੀਆਂ। ਧੂਰੀ ਹਲਕੇ ਦੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਜ਼ਰੂਰ ਲੋਕ ਸਭਾ ਚੋਣ ਲੜਨ ਦੇ ਇੱਛੁਕ ਨੇ। ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਤੋਂ ਲੋਕ ਸਭਾ ਚੋਣ ਲੜਨ ਦਾ ਕੋਈ ਵੀ ਦਾਅਵੇਦਾਰ ਅਜੇ ਅੱਗੇ ਨਹੀਂ ਆਇਆ। ਉਂਝ ਵੈਸੇ ਚਰਚਾ ਭਾਜਪਾ ਤੋਂ ਲੋਕ ਸਭਾ ਚੋਣ ਲੜਨ ਦਾ ਕੋਈ ਵੀ ਦਾਅਵੇਦਾਰ ਅਜੇ ਅੱਗੇ ਨਹੀਂ ਆਇਆ। ਉਂਝ ਵੈਸੇ ਚਰਚਾ ਭਾਜਪਾ ਦੇ ਸੂਬਾਈ ਨੇਤਾ ਕੇਵਲ ਸਿੰਘ ਢਿੱਲੋਂ ਤੇ ਅਰਵਿੰਦ ਖੰਨਾ ਦੀ ਚੱਲਦੀ ਹੈ, ਪਰ ਦੋਵਾਂ ਨੇ ਹੀ ਅਜੇ ਚੁੱਪੀ ਧਾਰੀ ਹੋਈ ਹੈ। ਲੋਕ ਸਭਾ ਹਲਕੇ 'ਚ ਕੋਈ ਸਿਆਸੀ ਸਰਗਰਮੀ ਨਹੀਂ ਵਿੱਢੀ। ਉਂਝ ਵੀ ਭਾਜਪਾ ਉਮੀਦਵਾਰ ਲਈ ਕਿਸਾਨੀ ਅੰਦੋਲਨ ਕਰਕੇ ਦਿੱਲੀ ਅਜੇ ਦੂਰ ਹੈ, ਜਦਕਿ ਅਕਾਲੀ ਦਲ ਵੱਲੋਂ ਵੀ ਅਜੇ ਤੱਕ ਲੋਕ ਸਭਾ ਹਲਕਾ ਸੰਗਰੂਰ ਤੋਂ ਅਜੇ ਤੱਕ ਕਿਸੇ ਨੇ ਦਾਅਵੇਦਾਰੀ ਨਹੀਂ ਜਤਾਈ। ਸ਼ਾਇਦ ਅਕਾਲੀ ਦਲ ਭਾਜਪਾ ਨਾਲ ਹੋਣ ਵਾਲੇ ਗੱਠਜੋੜ ਨੂੰ ਉਡੀਕ ਰਿਹਾ ਹੈ। ਅਕਾਲੀ ਭਾਜਪਾ ਗੱਠਜੋੜ ਤੋਂ ਬਾਅਦ ਜੇਕਰ ਅਕਾਲੀ ਦਲ ਉੱਤੇ ਸਹਿਮਤੀ ਬਣਦੀ ਹੈ ਤਾਂ ਪਹਿਲ ਸੁਖਦੇਵ ਸਿੰਘ ਢੀਂਡਸਾ ਜਾਂ ਉਹਨਾਂ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਦੀ ਹੋਵੇਗੀ ਅਤੇ ਜੇਕਰ ਭਾਜਪਾ ਤੇ ਸਹਿਮਤੀ ਬਣਦੀ ਹੈ ਤਾਂ ਕੇਵਲ ਸਿੰਘ ਢਿੱਲੋਂ ਤੇ ਅਰਵਿੰਦ ਖੰਨਾ ਵਿੱਚੋਂ ਕੋਈ ਇੱਕ ਉਮੀਦਵਾਰ ਹੋਵੇਗਾ। ਜੇਕਰ ਲੋਕ ਸਭਾ ਹਲਕਾ ਸੰਗਰੂਰ ਸੀਟ ਉੱਤੇ ਓਵਰਆਲ ਨਜ਼ਰ ਮਾਰੀਏ ਤਾਂ ਇਸ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਸਾਰੇ ਉਮੀਦਵਾਰਾਂ ਦੇ ਭਾਰੂ ਰਹਿਣਗੇ, ਜਿਨ੍ਹਾਂ ਆਪਣੀਆਂ ਚੋਣ ਸਰਗਰਮੀਆਂ 'ਚ ਕਾਫੀ ਤੇਜ਼ੀ ਲਿਆਂਦੀ ਹੋਈ ਹੈ ਤੇ ਮਾਨ ਨੂੰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉਮੀਦਵਾਰ ਹੀ ਟੱਕਰ ਦੇ ਸਕਣਗੇ। ਜੇਕਰ ਅਕਾਲੀ ਭਾਜਪਾ ਦਾ ਸਮਝੌਤਾ ਹੋ ਗਿਆ ਤਾਂ ਮੁਕਾਬਲਾ ਚਾਰੋਕੋਨਾ ਬਣ ਜਾਏਗਾ। ਬਰਨਾਲਾ ਤੋਂ ਸੀਨੀਅਰ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।